ਵੀ ਇੱਥੇ ਹੁਣੇ ਬੇੜੀ ਜਾਣੀ ਆ ਮੇਰੇ ਪਿਆਰੇ ਭੈਣ ਜੀ ਇੱਥੇ ਖੜ੍ਹ ਜਾਓ ਵਿੱਚ ਬੈਠ ਕੇ ਆਪਣੇ ਬੇਟੇ ਲੈ ਆਓ ਕੱਢ ਗਏ ਠੀਕ ਆ ਮੀਲਾਂ ਦੇ ਮੀਲ ਸਭ ਪਾਸੇ ਪਾਣੀ ਪਾਣੀ ਹੋ ਗਿਆ ਕਿੱਥੇ ਕੱਲੇ ਹਿੱਸੇ ਦੇ ਹਰਿਆ ਭਰਿਆ ਇਲਾਕਾ ਹਿੱਸਾ ਦਾ ਆ ਕੱਲੇ ਕੱਲੇ ਧੀ ਨੂੰ ਲੈ ਕੇ ਜਾਵਾਂਗੇ ਤੁਹਾਨੂੰ ਹਰ ਚੀਜ਼ ਖਾਣ ਪੀਣ ਦੀ ਪਜਾਵਾਂਗੇ ਦੋ ਸਭ ਲਈ ਖਾਣਾ ਖਾਣਾ ਦੋ ਸਿੰਘ ਸਾਹਿਬ ਇਹ ਕਿਤੇ ਸਾਡੀਆਂ ਉਹਨਾਂ ਭੈਣਾਂ ਨੂੰ ਪਹਰ ਦੇਣੀ ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਬਹੁਤ ਧੰਨਵਾਦ ਸਤਿ ਸ੍ਰੀ ਅਕਾਲ ਜਵਾੰ ਤੁਹਾਨੂੰ ਲਈਦਾ ਕੰਟੀਨ ਦੇ ਵਿੱਚ ਚਾਹ ਦਾ ਪੂਰਾ ਸਮਾਨ ਪਈ ਠੀਕ ਹੈ ਚਾਹ ਦੇ ਨਾਲ ਮੁਰਗੇ ਲੰਗੜ ਵੀ ਲਾਉ ਦੇ ਪਰ ਪਹਿਲਾ ਜਿਹੜਾ ਬੰਦਾ ਇੱਥੇ ਛੱਡ ਕੇ ਜਾਂਦੇ ਉਹ ਚਾਹ ਮਿਲਣੀ ਚਾਹੀਦੀ ਹੈ ਠੀਕ ਮਿਲਗੀ ਚਾਹ ਦੇ ਨਾਲ ਕੁਝ ਖਾਣ ਵੀ ਮਿਲਣਾ ਚਾਹੀਦਾ ਠੀਕ ਹੈ ਗੱਡੀ ਪੂਰੀ ਪਾਣੀ ਦੀ ਇੱਥੇ ਟੈਂਕ ਦੇ ਕਿਹੜੀ ਤੇ ਦੂਜੀ ਪਵਾ ਦਿਓ ਰਾਤ ਦਿਨ 24 ਘੰਟੇ ਇੱਥੇ ਬਿਦਾਂ ਚ ਰਹਿਣਾ ਬਿਲਕੁਲ ਆਪ ਦੇਸ਼ ਦੀ ਸੇਵਾ ਕਰ ਰਹੇ ਹੋ ਐਸ ਵੇਲੇ ਜਦ ਦੂਜੀ ਸੇਵਾ ਵੀ ਕਰਦੇ ਹਾਂ ਬਿਲਕੁਲ ਠੀਕ ਹੈ ਨਾ ਮੈਂ ਜੀਸੀਬੀ ਭੇਜਤੀ ਹ ਉਹ ਜਿਹੜੀ ਚੀਜ਼ ਦੀ ਲੋੜ ਹੋਈ ਦੱਸੇ ਕੋ ਹੋ ਜੇ ਸੀ ਵੀ ਅੱ ਉਹ ਵੀ ਕਿਹਨੂੰ ਕੀ ਸਮਾਨ ਵਸ ਚਾਹੀਦਾ ਹੁਕਾ ਉਹ ਸਭ ਜਿਹੜਾ ਆਪਾਂ ਲੈ ਕੇ ਗਏ ਇਹ ਇਹ ਮੈਂ ਕਹਿਣਾ ਸੀਗਾ ਤੁਹਾਨੂੰ ਸਾਰਿਆਂ ਨੂੰ ਕੁਝ ਵੀ ਬਿਦੌਣਾ ਦੀ ਦਿਲ ਨਹੀਂ ਛੱਡੂ ਤੁਹਾਡੇ ਨਾਲ ਆਸੀਂ ਸਰਕਾਰ ਤੁਹਾਡੇ ਨਾਲ ਐਸੀ ਤੁਹਾਡੇ ਨਾਲ ਹੈ ਠੀਕ ਹੈ ਨਾ ਜਿਹੜੀ ਚੀਜ਼ ਦੀ ਲੋੜ ਵੀ ਮੈਨੂੰ ਫੋਨ ਕਰਵਾ ਦਿਓ ਠੀਕ ਹੈ ਠੀਕ ਹੈ ਤੁਹਾਡੇ ਕੋਲ ਚੀਜ਼ ਪਹੁੰਚ ਜੂਗੀ ਲੰਗਰ ਚਾਹੀਦਾ ਡੰਗਵਾਂ ਲਈ ਚਾਹਦਾ ਚਾਹੀਦਾ ਕੁਝ ਚਾਹੀਦਾ ਤੁਹਾਡੇ ਕੋਲ ਪੁੱਛਾ ਦੇ ਦੇਖੋ ਕੀ ਬਣ ਗਿਆ ਸਭ ਜਲਥਾਲੀ ਇੱਕ ਹੋ ਗਿਆ ਕਾਤੁਰੇ ਆਪਣੇ ਆਪਾ ਕੀਤਾ ਉਹਦਾ ਆਚਾਰ ਦਾ ਬਣਾਉਂਦੇ ਪੰਜਾਬ ਐਗਰੂ ਦਾ ਜਿਹੜਾ ਐਮਡੀ ਆ ਉਹਨੂੰ ਕਹਿ ਦੇਣਾ ਉਹ ਇੱਥੇ ਮੰਗਾ ਦਿੰਦਾ ਕਿਹਦਾ ਡੰਗਾ ਠੀਕ ਆ ਹਾਂਜੀ ਬਾਅਦ ਵਿੱਚ ਮਿਲਿਆ ਰੋਟੀ ਇਹਦਾ ਚਾਹ ਜੂਦਾਗਾ ਕੱਲ ਆ ਚਾਰ ਜਿਹੜਾ ਡੰਗਲਾਂ ਵਾਲਾ ਉਹ ਤੁਹਾਨੂੰ ਮਿਲ ਜਾਊਗਾ। ਬਾਕੀ ਠੀਕ ਆ। ਕੋਈ ਗੱਲ ਚਾਰ ਆ ਗੱਲ ਮੈਂ ਡੰਗਲਾਂ ਦਾ ਭੇਜ ਦਿਆਂ। ਆ ਆਡਰ ਕੀਤਾ ਸ਼ਾਮ ਤੱਕ ਪਹੁੰਚ ਜਾਣਾ। ਪ੍ਰੋਸ਼ਨ ਦੀ ਮੰਗ ਕਰ ਰਹੇ ਸੀ। ਚਲਿਏ ਦੋ ਬੇੜੀਆਂ ਦਾ ਕੋਈ ਪਤਨ ਮੈਂ ਚੱਲ ਦਿੰਦਾ। ਇੱਕ ਦਿਓ ਦਸ ਦਿਖੋ ਇੱਕ ਜਾ ਬੈਠੋ। ਹਾਂਜੀ ਠੀਕ ਆ ਆਪਾਂ ਵੰਡ ਕੇ ਆਪਾਂ। ਪੰਜਾਬੀ ਫਿਰ ਆਪਣੇ ਕਦਾਨਾ ਮੋਹ ਕਰਦੇ ਆ ਆਪਣੇ ਡੰਗਲ ਬੱਚੇ ਦਾ ਮੋਹ ਕਰਦੇ ਆ। ਇਸ ਕਰਕੇ ਵਾਲਾ ਜਿਹੜਾ ਉਹ ਨਹੀਂ ਆਏ ਮਤਲਬ ਲੋਕਾਂ ਦੀ ਡਿਊਟੀ ਆ ਸਭ ਨੂੰ ਲੈ ਕੇ ਆਵਾਂਗੇ ਆਪਣੇ ਤੋਂ ਦੱਸੋ ਕਿੰਨੇ ਜਾਨਾ ਬਾਹਰ ਜਾਣਾ ਅਸੀਂ ਦੋ ਬਰੇੜੀਆਂ ਹੁਣ ਇੱਥੇ ਲਾ ਦੇ ਨੇ ਉਠਾਓ ਬਿਠਾਓ ਆਈ ਨਾਲੇ ਤੇ ਲੱਗੇ ਚਮਿਆਰੀ ਦਾ ਮੰਡੀ ਐ ਇੱਥੇ ਵੀ ਅਸੀਂ ਪਦਵੰਤ ਕੀਤਾ ਜਿਹੜੇ ਸਾਡੇ ਅੱਗੋਂ ਹੁਣ ਪਾਣੀ ਬਿਲਕੁਲ ਇੱਥੇ ਨੇੜੇ ਆ ਗਿਆ ਉੱਥੋਂ ਜਿਹੜੇ ਸਾਡੇ ਕਿਸਾਨ ਉੱਠ ਕੇ ਆਦੇ ਉਹਨਾਂ ਦੇ ਪਸ਼ੂਆਂ ਲਈ ਉਹਨਾਂ ਦੇ ਰਹਿਣ ਲਈ ਕੁਝ ਸਾਰੇ ਪੁਰਾਣੇ ਗੁਜਰ ਭਾਈਚਾਰੇ ਦੇ ਲੋਕ ਆ ਉਹ ਵੀ ਆਏ ਆ ਸਭ ਲਈ ਅਸੀਂ ਪ੍ਰਬੰਧ ਕੀਤਾ ਉਹ ਸਭ ਦਾ ਪ੍ਰਬੰਧ ਦੇਖ ਰਹੇ ਜਿਹੜੀ ਜਿਹੜੀ ਚੀਜ਼ ਚਾਹੀਦੀ ਆ ਲੰਗਰ ਚਾਹੀਦਾ ਜੋ ਕੋਈ ਵੀ ਚਾਹੀਦਾ ਉਹ ਹਰ ਚੀਜ਼ ਅਸੀਂ ਪਹੁੰਚਾ ਰਹੇ ਸਦਾ ਭਗਵਾਨ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ ਇਹਨਾਂ ਸਾਦੇ ਹੀ ਹਰ ਭੀੜਤਾ ਦੇ ਨਾਲ ਖੜੀ ਆ ਚਟਾਨ ਦੀ ਤਰ੍ਹਾਂ ਖੜੀ ਆ ਅਸੀਂ ਹਰ ਚੀਜ਼ ਜਿਹੜੀ ਆ ਉਹ ਉਹ ਪਹੁੰਚਾਵਾਂਗੇ ਤੇ ਡੰਗਾ ਵਾ ਦਾ ਖਾਣਾ ਤੇ ਬੰਦਿਆਂ ਦਾ ਡਾਕਟਰ ਨੇ ਕੁਝ ਵੀ ਆ ਉਹ ਸਭ ਨੂੰ ਜਿਹੜਾ ਅਸੀਂ ਇੱਥੇ ਹਰ ਚੀਜ਼ ਪਹੁੰਚਾ ਰਹੇ ਆ